ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਇੱਕ ਐਸੀ ਕਾਰ ਤੇ ਜਿੱਥੇ ਕਿ ਚਾਂਪ ਜਿਹੜੀ ਕਿ ਜਿਹੜੀ ਸਿਰਫ ਸੱਤਰ ਰੁਪਏ ਦੀ ਜਿਹੜੀ ਫੁੱਲ ਪਲੇਟ ਮਿਲਦੀ ਪਈ, ਜਿੱਥੇ ਤੁਸੀਂ ਮਾਰਕੀਟ ਜਾ ਕੇ ਇੱਕ ਸੌ ਚਾਲੀ ਰੁਪਏ, ਇੱਕ ਸੌ ਅੱਸੀ ਰੁਪਏ ਜਿਹੜੀ ਚਾਂਪ ਖਾਂਦੇ ਹੋ, ਉਹ ਸਿਰਫ ਤੇ ਸਿਰਫ ਸੱਤਰ ਰੁਪਏ ਪਲੇਟ ਮਿਲਦੀ ਹੈ। ਤੇ ਪੁੱਛਦੇ ਹਾਂ ਵੀ ਅ, ਇੰਨੀ ਮਹਿੰਗਾਈ ਦੇ ਟਾਈਮ ਦੇ ਵਿੱਚ ਵੀ ਜਿਹੜਾ ਕਿ ਉਹ ਇੰਨੀ ਸਸਤੀ ਚਾਂਪ ਕਿਵੇਂ ਬਣਾ ਕੇ ਤੇ ਅ, ਲੋਕਾਂ ਨੂੰ ਖਵਾ ਰਹੇ ਨੇ। ਪਹਿਲਾਂ ਸਿੱਧੀ ਰੇਟ ਦੀ ਗੱਲ ਆਉਂਗਾ ਤੇ ਸੱਤਰ ਰੁਪਏ ਫੁੱਲ ਪਲੇਟ।
ਠੀਕ ਹੈ ਜੀ।
ਭਾਈ, ਜਿੱਥੇ ਸਾਰੀ ਮਾਰਕੀਟ ਦੋ ਸੌ ਰੁਪਏ ਨੂੰ ਹੱਥ ਲਾ ਰਹੀ ਹੈ ਫੁੱਲ ਪਲੇਟ ਚਾਂਪ, ਤੁਸੀਂ ਸੱਤਰ ਰੁਪਏ ਵੇਚ ਰਹੇ ਹੋ, ਕੀ ਕਾਰਨ ਹੈ ਇਸ ਚੀਜ਼ ਦਾ?
ਹਾਂਜੀ ਹਾਂਜੀ। ਬਸ ਰੋਟੀ ਪਾਣੀ ਮਿਲ ਰਿਹਾ ਜੀ, ਫਕੀਰਾਂ ਦੀ ਰਹਿਮਤ ਹੈ ਜੀ।
ਹੂੰ
ਪੀਰਾਂ ਫਕੀਰਾਂ ਦੀ ਰਹਿਮਤ ਆ, ਬਸ ਉਹਨਾਂ ਦੀ ਰਹਿਮਤ ਨਾਲ ਹੀ ਚੱਲੀ ਜਾਂਦੇ ਆ।
ਬਈ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਸ ਮਾਰਕੀਟ ਚ ਆਇਆਂ ਨੂੰ, ਚਾਂਪ ਬਣਾਉਂਦਿਆਂ ਨੂੰ?
ਇਸ ਮਾਰਕੀਟ ਦੇ ਵਿੱਚ ਮੈਨੂੰ ਦਸ ਸਾਲ ਹੋ ਗਏ ਜੀ।
ਬਈ ਜੀ ਮੈਨੂੰ ਇਹ ਦੱਸੋ, ਜਿੱਦਾਂ ਹੁਣ ਸੱਤਰ ਰੁਪਏ ਤੱਕ ਪਹੁੰਚੇ ਹੋ ਹਨਾ, ਸ਼ੁਰੂ ਕਿਸ ਰੇਟ ਤੋਂ ਕੀਤਾ ਸੀਗਾ?
ਹਾਂਜੀ। ਸ਼ੁਰੂ ਮੈਂ ਹਾਫ ਤੀਹ ਤੋਂ ਤੇ ਫੁੱਲ ਸੱਠ ਤੋਂ ਕੀਤਾ ਸੀਗਾ ਜੀ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਇੱਕ ਐਸੀ ਕਾਰ ਤੇ ਜਿੱਥੇ ਕਿ ਚਾਂਪ ਜਿਹੜੀ ਕਿ ਜਿਹੜੀ ਸਿਰਫ ਸੱਤਰ ਰੁਪਏ ਦੀ ਜਿਹੜੀ ਫੁੱਲ ਪਲੇਟ ਮਿਲਦੀ ਪਈ, ਜਿੱਥੇ ਤੁਸੀਂ ਮਾਰਕੀਟ ਜਾ ਕੇ ਇੱਕ ਸੌ ਚਾਲੀ ਰੁਪਏ, ਇੱਕ ਸੌ ਅੱਸੀ ਰੁਪਏ ਜਿਹੜੀ ਚਾਂਪ ਖਾਂਦੇ ਹੋ, ਉਹ ਸਿਰਫ ਤੇ ਸਿਰਫ ਸੱਤਰ ਰੁਪਏ ਪਲੇਟ ਮਿਲਦੀ ਹੈ। ਤੇ ਆਓ ਭਾਜੀ ਕੋਲ ਚੱਲਦੇ ਹਾਂ, ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਅ, ਇੰਨੀ ਮਹਿੰਗਾਈ ਦੇ ਟਾਈਮ ਦੇ ਵਿੱਚ ਵੀ ਜਿਹੜਾ ਕਿ ਉਹ ਇੰਨੀ ਸਸਤੀ ਚਾਂਪ ਕਿਵੇਂ ਬਣਾ ਕੇ ਤੇ ਅ, ਲੋਕਾਂ ਨੂੰ ਖਵਾ ਰਹੇ ਨੇ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਸਾਨੂੰ ਟਾਈਮ ਦੇਣ ਵਾਸਤੇ ਜੀ।
ਜੀ।
ਤੇ ਬਾਈ ਜੀ ਸਭ ਪਹਿਲਾਂ ਸਿੱਧੀ ਰੇਟ ਦੀ ਗੱਲ ਆਉਂਗਾ ਤੇ ਸੱਤਰ ਰੁਪਏ ਫੁੱਲ ਪਲੇਟ।
ਠੀਕ ਹੈ ਜੀ।
ਬਾਈ ਜਿੱਥੇ ਸਾਰੀ ਮਾਰਕੀਟ ਦੋ ਸੌ ਰੁਪਏ ਨੂੰ ਹੱਥ ਲਾ ਰਹੀ ਹੈ ਫੁੱਲ ਪਲੇਟ ਚਾਂਪ, ਤੁਸੀਂ ਸੱਤਰ ਰੁਪਏ ਵੇਚ ਰਹੇ ਹੋ, ਕੀ ਕਾਰਨ ਹੈ ਇਸ ਚੀਜ਼ ਦਾ?
ਹਾਂਜੀ ਹਾਂਜੀ। ਬਸ ਰੋਟੀ ਪਾਣੀ ਮਿਲ ਰਿਹਾ ਜੀ, ਫਕੀਰਾਂ ਦੀ ਰਹਿਮਤ ਹੈ ਜੀ।
ਹੂੰ
ਪੀਰਾਂ ਫਕੀਰਾਂ ਦੀ ਰਹਿਮਤ ਆ, ਬਸ ਉਹਨਾਂ ਦੀ ਰਹਿਮਤ ਨਾਲ ਹੀ ਚੱਲੀ ਜਾਂਦੇ ਆ।
ਬਈ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਸ ਮਾਰਕੀਟ ਚ ਆਇਆਂ ਨੂੰ, ਚਾਂਪ ਬਣਾਉਂਦਿਆਂ ਨੂੰ?
ਇਸ ਮਾਰਕੀਟ ਦੇ ਵਿੱਚ ਮੈਨੂੰ ਦਸ ਸਾਲ ਹੋ ਗਏ ਜੀ।
ਦਸ ਸਾਲ ਹੋ ਗਏ।
ਹਾਂਜੀ।
ਬਈ ਜੀ ਮੈਨੂੰ ਇਹ ਦੱਸੋ, ਜਿੱਦਾਂ ਹੁਣ ਸੱਤਰ ਰੁਪਏ ਤੱਕ ਪਹੁੰਚੇ ਹੋ ਹਨਾ, ਸ਼ੁਰੂ ਕਿਸ ਰੇਟ ਤੋਂ ਕੀਤਾ ਸੀਗਾ?
ਹਾਂਜੀ। ਸ਼ੁਰੂ ਮੈਂ ਹਾਫ ਤੀਹ ਤੋਂ ਤੇ ਫੁੱਲ ਸੱਠ ਤੋਂ ਕੀਤਾ ਸੀਗਾ ਜੀ।
ਯਾਨੀ ਕਿ ਦਸ ਸਾਲ ਦੇ ਵਿੱਚ ਕੁਛ ਵੀ ਸਿਰਫ ਦਸ ਰੁਪਏ ਵਧਾਏ, ਯਾਨੀ ਕਿ ਸਾਲ ਦਾ ਇੱਕ ਰੁਪਈਆ।
ਹਾਂਜੀ, ਦਸ ਰੁਪਏ ਵਧਾਏ ਬਸ। ਹਾਂਜੀ।
ਜਿਹਨਾਂ ਜਿੱਥੇ ਸਰਕਾਰ ਦਾ ਇਨਫਲੇਸ਼ਨ ਰੇਟ ਇੰਨਾ ਵੱਧ ਰਿਹਾ ਤੇ ਤੁਸੀਂ ਤੁਸੀਂ ਇਸ ਭੀੜ ਤੋਂ ਲੱਗ ਕੇ ਕਿਵੇਂ ਘੁੰਮ ਰਹੇ ਹੋ?
ਬਸ ਇੱਦਾਂ ਹੀ ਹੈ ਜੀ, ਰੋਟੀ ਪਾਣੀ ਮਿਲ ਰਿਹਾ ਜੀ।
ਹੂੰ
ਪੀਰਾਂ ਫਕੀਰਾਂ ਦੀ ਰਹਿਮਤ ਆ, ਬਸ ਉਹਨਾਂ ਦੀ ਰਹਿਮਤ ਨਾਲ ਤੁਰਿਆ ਫਿਰਦਾ ਜੀ।
ਬਈ ਆਪਣੇ ਕੋਲ ਕਿਹੜੀ ਕਿਹੜੀ ਆਈਟਮ ਹੁੰਦੀ ਹੈ ਇੱਥੇ, ਯਾਨੀ ਕਿ ਇਸ ਕਾਰਟ ਦੇ ਉੱਤੇ?
ਆਪਣੇ ਕੋਲ ਮਲਾਈ ਚਾਂਪ, ਮਸਾਲਾ ਚਾਂਪ, ਮਸ਼ਰੂਮ, ਪਨੀਰ ਟਿੱਕਾ ਜੀ।
ਪਨੀਰ ਟਿੱਕਾ, ਯਾਨੀ ਕਿ ਇਹ ਚਾਰ ਚੀਜ਼ਾਂ ਨੇ ਜਿਹਦੇ ਨਾਲ ਆਪਾਂ ਮਾਰਕੀਟ ਕਹਿ ਲਓ ਜਿੱਤੀ ਹੋਈ ਹੈ ਇੱਕ ਹਿਸਾਬ ਨਾਲ।
ਹਾਂਜੀ ਹਾਂਜੀ।
ਤੇ ਬਾਈ ਜਿਹੜਾ ਅੱਜ ਕੱਲ੍ਹ ਦੇ ਟਾਈਮ ਤੇ ਕੋਲਾ ਹੀ ਵੇਖਣਾ ਚੌਂਤੀ ਪੈਂਤੀ ਰੁਪਏ ਕਿਲੋ ਦਾ ਕੋਲਾ ਵਿਕ ਰਿਹਾ ਜੀ, ਪੰਤਾਲੀ ਰੁਪਏ, ਤੇ ਬਾਈ ਜੀ ਫੇਰ ਵੀ ਸਿਰਫ ਸੱਤਰ ਰੁਪਏ।
ਪੰਤਾ ਪੰਤਾਲੀ ਰੁਪਏ ਕਿਲੋ ਕੋਲਾ ਜੀ। ਹਾਂਜੀ। ਹਾਂਜੀ।
ਬਾਈ ਕੀ ਕੀ ਪ੍ਰੋਫਿਟ ਹੁੰਦਾ ਹੋਊਗਾ ਇਹਦੇ ਅੰਦਰ? ਮੈਂ
ਬਸ ਉਹਨਾਂ ਦੀ ਰਹਿਮਤ ਆ ਜੀ।
ਹੂੰ ਹੂੰ
ਰਿਸਪੌਂਸ ਵਧੀਆ ਮਿਲ ਰਿਹਾ ਜੀ, ਲੋਕਾਂ ਦਾ ਪਿਆਰ ਮਿਲਦਾ ਹੈ।
ਤੁਹਾਡੇ ਨਾਲ ਮੈਂ ਦੇਖਿਆ ਤੁਹਾਡੇ ਮਦਰ ਵੀ ਹੁੰਦੇ ਨੇ ਹਨਾ ਕਈ ਵਾਰ ਖੜੇ ਨਾਲ।
ਹਾਂਜੀ, ਬਸ ਥੋੜ੍ਹੀ ਦੇਰ 'ਚ ਉਹ ਵੀ ਆਉਣ ਵਾਲੀ ਨੇ, ਉਹ ਸੱਤ ਵਜੇ ਤੋਂ ਬਾਅਦ ਹੀ ਆਉਂਦੇ ਨੇ।
ਹਾਂਜੀ, ਕੱਟ ਕਰਿਓ ਬਈ। ਯਾਨੀ ਕਿ ਮੈਨੂੰ ਇੱਕ ਵਾਰੀ ਦਿਖਾਓ ਹੈ ਨਾ, ਆਪਣੇ ਕੋਲ ਕਾਰਟ ਦੇ ਵਿੱਚ ਸਾਰੀ ਕਾਰਟ ਕਿਸ ਹਿਸਾਬ ਨਾਲ ਸਜੀ ਹੋਈ ਹੈ, ਜਿਹੜੀ ਸਾਰਾ ਸੈਟਅਪ ਕਿਸ ਹਿਸਾਬ ਨਾਲ ਤਿਆਰ ਕੀਤਾ ਹੋਇਆ ਹੈ।
ਇਹ ਸਰ ਮੇਰੇ ਕੋਲ ਮਲਾਈ ਚਾਂਪ ਹੈ ਜੀ,
ਅੱਛਾ ਜੀ,
ਦੋ ਸੀਖਾਂ ਦੀ ਇੱਕ ਪਲੇਟ ਆ ਜੀ ਮੇਰੇ ਕੋਲ ਸੱਤਰ ਰੁਪਏ ਦੀ।
ਓਕੇ ਜੀ। ਯਾਨੀ ਕਿ ਸੱਤਰ ਰੁਪਏ ਦੇ ਵਿੱਚ ਦੋ ਸੀਖਾਂ ਚਾਂਪ ਦੀਆਂ
ਹਾਂਜੀ। ਇਹ ਮਸਾਲਾ ਚਾਂਪ ਹੈ ਜੀ।
ਤੇ ਮਸਾਲਾ ਚਾਂਪ।
ਹਾਂਜੀ
ਤੇ ਬਾਈ ਜੀ, ਜਿੱਦਾਂ ਇਹ ਰੋਸਟ ਕੀਤੀ ਜਾਂਦੀ ਹੈ ਨਾ ਚੈਂਬਰ ਦੇ ਵਿੱਚ, ਯਾਨੀ ਕਿ ਕਹਿ ਲਓ ਚੈਂਬਰ ਵਾਲੀ ਚਾਂਪ, ਮੈਂ ਦੇਖ ਸਕਦਾ ਪਿਆਜ਼ ਲੱਛਾ ਪਿਆਜ਼ ਕੱਟ ਕੇ ਰੱਖਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਭਾਈ ਇਹਦੀ ਜਿਹੜੀ ਜਾਨ ਹੁੰਦੀ ਆ ਚਾਂਪ ਜਿਹਦੇ ਨਾਲ ਖਾਧੀ ਜਾਂਦੀ ਹਰੀ ਚਟਨੀ, ਉਹਦੇ ਦਰਸ਼ਨ ਕਰਾਓ ਇੱਕ ਵਾਰੀ।
ਇਹ ਦਹੀਂ ਪੁਦੀਨੇ ਦੀ ਮੇਰੀ ਸਪੈਸ਼ਲ ਚਟਨੀ ਹੈ ਜੀ,
ਅੱਛਾ ਜੀ, ਓਏ ਹੋਏ, ਕਿਆ ਬਾਤ ਆ। ਇਹ ਬਾਈ ਇਹ ਜਿਹੜੀ ਇਹ ਤਿਆਰ ਆਪ ਹੀ ਕਰਦੇ ਹੋ ਸਾਰੀ ਤਿਆਰ, ਮਤਲਬ ਖੁਦ ਕਰਦੇ ਹੋ ਹਨਾ?
ਘਰ ਤਿਆਰ ਕਰੀ ਦੀ ਹੈ ਜੀ ਆਪਾਂ। ਹਾਂਜੀ ਹਾਂਜੀ। ਇਹ ਮੇਰਾ ਲੱਛਾ ਪਿਆਜ਼ ਹੈ ਜੀ।
ਓਏ ਹੋਏ, ਤੇ ਦੇਖ ਸਕਦੇ ਹੋ ਵੀ ਮੈਂ ਪੂਰੇ ਘੈਂਟ ਤਰੀਕੇ ਨਾਲ ਲੋਡਡ ਪਿਆਜ਼ ਰੱਖੇ ਹੋਏ ਨੇ।
ਹਾਂਜੀ
ਤੇ ਬਾਈ ਯਾਨੀ ਕਿ ਮੈਨੂੰ ਦੱਸੋ, ਜਿੱਦਾਂ ਜਿਹੜੀ ਚਾਂਪ ਹੈ ਉਹ ਮਿਲਦੀ ਤਾਂ ਸਾਰਿਆਂ ਨੂੰ ਸੇਮ ਹੋਊਗੀ ਹੈਨਾ, ਸਾਰੀ ਮਾਰਕੀਟ ਦੇ ਵਿੱਚ ਵੀ ਉਹੀ ਚਾਂਪ ਜਾ ਰਹੀ ਜੋ ਤੁਸੀਂ ਲੈ ਕੇ ਆ ਰਹੇ ਹੋ, ਤੇ ਇੰਨਾ ਵੀ ਇਹਦੇ ਮਾਰਕੀਟ ਦੇ ਵਿੱਚ ਹੈਗਾ ਕਿ ਤੁਸੀਂ ਯਾਨੀ ਕਿ ਸੱਤਰ ਰੁਪਏ ਦੇ ਵਿੱਚ ਵੀ ਖੁਸ਼ ਹੋ ਤੇ ਮਾਰਕੀਟ ਦੋ ਸੌ ਰੁਪਏ ਲੈ ਕੇ ਵੀ ਖੁਸ਼ ਨਹੀਂ ਹੈਗੀ, ਇਹ ਕੀ ਕਾਰਨ ਹੈ?
ਹਾਂਜੀ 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 ਹਾਂਜੀ। ਸਰ, ਉਹਨਾਂ ਨੇ ਤਾਂ ਦੁਕਾਨ ਦੇ ਖਰਚੇ ਔਰ ਬੰਦਿਆਂ ਦੇ ਖਰਚੇ ਵੀ ਕੱਢਣੇ ਜਿਹੜੇ ਬੰਦੇ ਰੱਖੇ ਹੁੰਦੇ ਨੇ।
ਹੂੰ
ਅਸੀਂ ਆਪਣਾ ਹੀ ਸਾ ਆਪ ਹੀ ਸਾਰਾ ਕੁਝ ਕਰੀਦਾ ਜੀ, ਬਸ ਸਾਨੂੰ ਉਹ ਖਰਚਾ ਬਚਦਾ ਜੀ। ਬਾਕੀ ਪੀਰਾਂ ਫਕੀਰਾਂ ਦੀ ਪੂਰੀ ਰਹਿਮਤ ਆ ਜੀ।
ਬਾਈ ਇਹ ਚ ਬਟਰ ਵਗੈਰਾ ਵੀ ਪੈਂਦਾ ਚਾਂਪ ਦੇ ਵਿੱਚ ਕਿ ਜਿੱਦਾਂ ਸੱਤਰ ਰੁਪਏ ਦਾ ਰੇਟ ਘੱਟ ਹੈ ਤੇ ਬਟਰ ਨਹੀਂ ਪਾਉਂਦੇ?
ਹਾਂਜੀ, ਬਟਰ ਵੀ ਪੈਂਦਾ ਜੀ। ਨਹੀਂ, ਬਟਰ ਪਾਈਦਾ ਜੀ, ਇਹ ਮੇਰੇ ਕੋਲ ਬਟਰ ਹੈ ਜੀ।
ਬਟਰ, ਓਹ ਕਿਆ ਮੈਂ ਪਿਘਲਾ ਕੇ ਰੱਖਿਆ ਬਟਰ ਹੈ ਨਾ।
ਹਾਂਜੀ।
ਤੇ ਜਿਹੜੀ ਸਾਰੀ ਪ੍ਰੀਪਰੇਸ਼ਨ ਹੈ, ਕਿੰਨੇ ਕੁ ਵਜੇ ਉੱਠ ਜਾਂਦੇ ਹੋ ਜਿਹੜੀ ਤਿਆਰ ਕਰਨ ਵਾਸਤੇ ਜਿੱਦਾਂ ਚਾਂਪ ਵਗੈਰਾ?
ਅਸੀਂ ਸਵੇਰੇ ਅੱਠ ਵਜੇ ਉੱਠ ਜੀਦਾ ਜੀ।
ਹੂੰ
ਉਸ ਤੋਂ ਬਾਅਦ ਸਾਰਾ ਮੈਰੀਨੇਟ ਕਰਕੇ ਦੁਪਹਿਰੇ ਦੋ ਢਾਈ ਵਜੇ ਤੱਕ ਫ੍ਰੀ ਹੋਈਦਾ ਜੀ।
ਜਾਣੀ ਕਿ ਫਿਰ ਉਸ ਤੋਂ ਬਾਅਦ ਫਿਰ ਇੱਥੇ ਆ ਜੀਦਾ।
ਉਸ ਤੋਂ ਬਾਅਦ ਦਸ ਪੰਦਰਾਂ ਮਿੰਟ ਆਰਾਮ ਕਰੀਦਾ, ਫਿਰ ਪ੍ਰਸ਼ਾਦਾ ਛਕ ਕੇ ਫਿਰ ਇੱਧਰ ਆ ਜਾਈਦਾ ਜੀ।
ਹੂੰ ਹੂੰ ਕਿਆ ਬਾਤ ਬਾਈ। ਅੱਜ ਮੈਂ ਦੇਖ ਸਕਦਾ ਜਿਵੇਂ ਵੇਖਣਾ ਇਹ ਜਿਹੜੀਆਂ ਉਹ ਤਿਆਰ ਮੈਰੀਨੇਟ ਕੀਤੀਆਂ ਹੋਈਆਂ ਨੇ, ਇੱਕ ਵਾਰ ਆ ਵੀ ਦਿਖਾਉਂਗੇ?
ਹਾਂਜੀ ਹਾਂਜੀ, ਜ਼ਰੂਰ।
ਓਏ ਹੋਏ, ਜਿੱਦਾਂ ਹੀ ਇਸ ਖੁੱਲਦਾ ਨਾ ਇੱਕ ਵਾਰੀ, ਨਾਲ ਹੀ ਜਿਹੜਾ ਪਟਾਰਾ ਖੁੱਲਦਾ ਨਾਲ ਹੀ ਖੁਸ਼ਬੂ ਬਾਹਰ ਆਉਂਦੀ ਜਿਹੜੀ ਮਲਾਈ ਚਾਂਪ ਦੀ ਓਰੀਜਨਲ ਜਿਹੜੀ ਜਾਨ ਹੈ ਮਲਾਈ ਚਾਂਪ ਦੀ।
ਹਾਂਜੀ।
ਬਾਈ ਇਸ ਤੋਂ ਪਹਿਲਾਂ ਹੀ ਕਰਦੇ ਹੁੰਦੇ ਸੀਗੇ?
ਉਸ ਤੋਂ ਪਹਿਲਾਂ ਮੈਂ ਫੈਕਟਰੀ ਕਟਰ ਮਾਸਟਰ ਸੀਗਾ ਜੀ।
ਅੱਛਾ ਜੀ, ਤੇ ਉਹਨੂੰ ਛੱਡ ਕੇ ਫਿਰ ਇੱਧਰ ਆਉਣ ਦਾ ਕੀ ਕਾਰਨ ਰਿਹਾ ਯਾਨੀ ਕਿ?
ਇੱਧਰ ਮੇਰੇ ਜੀਜਾ ਜੀ ਦੀ ਮੇਰੇ ਨਾਲ ਪੂਰੀ ਸਪੋਰਟ ਆ ਮੇਰੇ 'ਤੇ।
ਹੂੰ
ਜੀਜਾ ਜੀ ਮੇਰੇ ਅੰਮ੍ਰਿਤਸਰ ਤੋਂ ਆਏ, ਉਹਨਾਂ ਨੇ ਮੈਨੂੰ ਇਹ ਕੰਮ ਸ਼ੁਰੂ ਕਰਵਾਇਆ ਜੀ। ਇੱਥੇ ਸਾਡਾ ਸਵੇਰੇ ਨਿਊਟਰੀ ਕੁਲਚਾ ਵੀ ਲੱਗਦਾ, ਉਹ ਲਗਾਉਂਦੇ ਨੇ ਜੀਜਾ ਜੀ। ਉਸ ਤੋਂ ਬਾਅਦ ਮੈਂ ਚਾਂਪ ਦਾ ਜੀ।
ਹੂੰ ਹੂੰ ਇਹ ਚਾਂਪ ਤੁਸੀਂ ਬਣਾਉਣੀ ਕਿੱਥੋਂ ਸਿੱਖੀ ਹੈ ਨਾ?
ਇਹ ਉਹਨਾਂ ਕੋਲ ਹੀ ਸਿੱਖੀ ਹੈ ਮੇਰੇ ਜੀਜਾ ਜੀ ਕੋਲ, ਜਿਹੜੇ ਅੰਮ੍ਰਿਤਸਰ ਤੋਂ ਆਏ ਨੇ।
ਕਿਆ ਬਾਤ ਹੈ ਜੀ। ਤੇ ਹੂੰ ਇਹਨੂੰ ਬਣਨ ਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ? ਜਿੱਦਾਂ ਮੈਂ ਦੇਖ ਰਿਹਾ ਮੱਠੀ ਮੱਠੀ ਆਂਚ ਤੇ ਪੱਕਦਾ ਨਾ, ਕੋਲੇ ਦੀ ਮੱਠੀ ਮੱਠੀ, ਜਿਵੇਂ ਕਈ ਤਾਂ ਤੰਦੂਰ 'ਚ ਪਾ ਕੇ ਜਦੇ ਪਕਾ ਦਿੰਦੇ ਨੇ, ਇਹ ਮੱਠੀ ਮੱਠੀ ਪੱਕਦੀ ਰਹਿੰਦੀ ਹੈ ਨਾ।
ਹਾਂਜੀ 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 ਹਾਂਜੀ। ਇਹ ਕੋਲਿਆਂ ਦੀ ਹੀਟ ਨਾਲ ਤਿਆਰ ਹੋਣੀ ਹੈ ਜੀ।
ਹੂੰ
ਉੱਥੇ ਤੰਦੂਰ ਦੇ ਵਿੱਚ ਲੱਕੜ ਦੇ ਨਾਲ ਹੋਣੀ, ਧੂਏ ਦੇ ਨਾਲ ਤਿਆਰ।
ਹਾਂਜੀ।
ਅਸੀਂ ਉੱਦਾਂ ਨਹੀਂ, ਇਹ ਸਿਰਫ ਹੀਟ ਦੇ ਨਾਲ ਤਿਆਰ ਕਰੀਦੀ।
ਤੇ ਇਹਦੇ ਨਾਲ ਕੋਈ ਖਾਸ ਫਰਕ ਵੀ ਪੈਂਦਾ ਟੇਸਟ ਦੇ ਅੰਦਰ ਜਿਹੜਾ?
ਹਾਂਜੀ ਹਾਂਜੀ। ਕੋਲਿਆਂ ਦੀ ਹੀਟ ਨਾਲ ਅਲੱਗ ਟੇਸਟ ਹੋ ਜਾਂਦਾ, ਤੰਦ ਜਿਹੜੀ ਤੰਦੂਰ 'ਚ ਲੱਕੜ ਬੰਨੀ ਉਹਦਾ ਅਲੱਗ ਟੇਸਟ ਹੋ ਜਾਂਦਾ।
ਹੂੰ ਕਿਆ ਬਾਤ ਹੈ ਬਾਈ। ਇੱਕ ਵਾਰ ਇੱਥੇ ਬਰਸ਼ ਮਾਰ ਕੇ ਦਿਖਾਓ ਨਾ, ਜਿਹੜਾ ਅਸੀਂ ਇਹ ਜਾਦੂ ਜਿਹਾ ਕਰਦੇ ਹੁੰਦੇ ਤੇ ਮਾਰ ਕੇ ਨਾਲ ਹੀ ਰੰਗਤ ਆ ਜਾਂਦੀ ਇਹਦੇ ਤੇ ਜਦੋਂ ਨਹਾਉਂਦੀਆਂ ਨੇ ਇੱਕ ਵਾਰੀ ਕਹਿ ਲਓ ਨਹਾਣਾ ਹੀ ਹੋ ਗਿਆ ਬਾਈ ਹਨਾ।
ਹਾਂਜੀ ਹਾਂਜੀ।
ਬਾਈ, ਮਾਰਕੀਟ ਰਿਸਪੌਂਸ ਕਿੱਦਾਂ ਦਾ ਮਿਲਦਾ ਜਦੋਂ ਮੀਨਸ
ਬਹੁਤ ਪਿਆਰ ਮਿਲਦਾ ਜੀ ਮਾਰਕੀਟ 'ਚੋਂ।
ਲੋਕ ਜਦੋਂ ਆਉਂਦੇ ਨੇ, ਫਿਰ ਦੇਖਦੇ ਨੇ ਕਿ ਇੰਨੇ ਘੱਟ ਰੇਟ ਦੇ ਵਿੱਚ?
ਆ ਕੇ ਸਾਨੂੰ ਖੁਦ ਕਹਿੰਦੇ ਨੇ ਲੋਕ ਕਿ ਜੋ ਸੱਤਰ ਰੁਪਏ 'ਚ ਸਾਨੂੰ ਮਜ਼ਾ ਆਇਆ, ਇੱਕ ਸੌ ਸੱਤਰ ਰੁਪਏ 'ਚ ਮਜ਼ਾ ਨਹੀਂ ਆਉਂਦਾ ਸਾਨੂੰ।
ਕਿਆ ਬਾਤ ਹੈ ਜੀ, ਯਾਨੀ ਕਿ ਸੱਤਰ ਰੁਪਏ ਦੇ ਵਿੱਚ ਵੀ ਪੂਰਾ ਕਹਿ ਲਓ ਦਿਲ ਖੁਸ਼।
ਹਾਂਜੀ ਹਾਂਜੀ
ਆਹ ਦੇਖ ਸਕਦੇ ਹੋ ਘਿਓ ਪਾਇਆ, ਇਹ ਆ ਘਿਓ ਦੀ ਨਿਸ਼ਾਨੀ ਹੈ ਨਾ, ਮੱਖਣ ਦੀ ਸੱਚ, ਕਿ ਮੱਖਣ ਪਾਇਆ ਤੇ ਨਾਲ ਹੀ ਅੱਗ ਜਿਹੜੀ ਆ ਉਹਨੇ ਫੜ ਲਈ ਕੋਲੇ ਨੇ।
ਹਾਂਜੀ ਹਾਂਜੀ ਹਾਂਜੀ
ਹੁਣ ਇਹਦੇ ਨਾਲ ਚੰਗੀ ਤਰ੍ਹਾਂ ਰੋਸਟ ਹੋ ਜਾਣੀ ਹੈ ਨਾ ਇਹ।
ਹਾਂਜੀ ਹਾਂਜੀ।
ਤੇ ਫਿਰ ਇਹਨੂੰ ਬਣਦੀ ਕਿੱਦਾਂ ਫਿਰ ਇਸ ਤੋਂ ਬਾਅਦ? ਇਹਨੂੰ ਕੱਟ ਕੇ ਤੇ ਜਸਟ ਇਦਾਂ ਹੀ ਸਰਵ ਕਰ ਦਿੰਦੇ?
ਨਹੀਂ, ਇਹਨੂੰ ਪਹਿਲਾਂ ਗਰਮ ਪਾਣੀ 'ਚ ਉਬਾਲੀ ਦਾ ਜੀ, ਉਬਾਲ ਕੇ ਉਸ ਤੋਂ ਬਾਅਦ ਅਸੀਂ ਮੈਰੀਨੇਟ ਕਰੀਏ।
ਫਿਰ ਮੈਰੀਨੇਟ ਕਰੀਦਾ।
ਹਾਂਜੀ ਹਾਂਜੀ।
ਹੁਣ ਜਿੱਦਾਂ ਰੋਸਟ ਹੋ ਰਹੀ ਹੈ ਨਾ, ਰੋਸਟ ਹੋ ਕੇ ਤੇ ਫਿਰ ਇਹਦਾ ਅਗਲਾ ਪ੍ਰੋਸੈਸ ਕੀ ਹੁੰਦਾ?
ਅਗਲਾ ਪ੍ਰੋਸੈਸ ਇਹੀ ਹੈ ਜੀ, ਕਰੀਮ ਮੱਖਣ, ਕਰੀਮ ਔਰ ਬਟਰ, ਪਿਆਜ਼ ਪਾ ਕੇ ਮਿਕਸ ਕਰਕੇ ਉਸ ਤੋਂ ਬਾਅਦ ਅਸੀਂ ਤਿਆਰ ਕਰਕੇ ਦੇਣੀ ਪਲੇਟ 'ਚ ਪਾ ਕੇ।
ਠੀਕ ਹੈ ਜੀ, ਕੱਟ ਕਰ ਦਿਓ। ਤਾਂ ਬਾਈ ਜਿਹੜੀ ਆਪਣੀ ਚਾਂਪ ਆ ਰੋਸਟ ਹੋ ਕੇ ਤਿਆਰ ਆ ਜੀ ਹੁਣ। ਹੁਣ ਇੱਕ ਵਾਰੀ ਬਣਾਉਣ ਦਾ ਪ੍ਰੋਸੈਸ ਦਿਖਾ ਦਿਓ ਨਾ ਇੱਕ ਵਾਰੀ ਸਾਨੂੰ।
ਹਾਂਜੀ ਹਾਂਜੀ। ਲਓ ਜੀ,
ਤੇ ਸਭ ਤੋਂ ਪਹਿਲਾਂ ਕੀ ਪਿਆਜ਼ ਆ ਗਿਆ ਜੀ?
ਪਹਿਲਾਂ ਪਿਆਜ਼ ਜੀ,
ਹੂੰ ਹੁਣ ਇਹਦੇ ਅੰਦਰ ਜਾਊਗੀ ਚਾਂਪ, ਨਹੀਂ ਚੰਗੀ ਤਰ੍ਹਾਂ ਜਿਹਨੂੰ ਰੋਸਟ ਆਪਾਂ ਪਹਿਲਾਂ ਕੀਤਾ ਮੱਠੀ ਮੱਠੀ ਆਂਚ ਦੇ ਉੱਤੇ।
ਉਸ ਤੋਂ ਬਾਅਦ ਚਾਂਪ ਹੈ ਜੀ। ਹਾਂਜੀ।
ਤੇ ਕਿਆ ਬਾਤ ਹੈ, ਮਟਰ ਵੀ ਪੂਰਾ ਰੱਜ ਕੇ ਬਟਰ ਆ ਗਿਆ।
ਇਹ ਬਟਰ ਹੈ ਜੀ। ਇਹ ਸਾਡੀ ਅਮੂਲ ਦੀ ਕਰੀਮ ਜੀ।
ਭਾਈ ਮਿਊਨੀ ਆ ਜਿਹੜੀ ਕਰੀਮ ਹੈ ਕਿਹੜੀ ਯੂਜ਼ ਕਰਦੇ ਹੋ ਜੀ?
ਇਹ ਅਮੂਲ ਦੀ ਜੀ।
ਅਮੂਲ ਦੀ।
ਇਹ ਅੰਮ੍ਰਿਤਸਰ ਤੋਂ ਸਪੈਸ਼ਲ ਮਸਾਲਾ ਮੰਗਾਈਦਾ ਜੀ।
ਅੱਛਾ ਅੱਛਾ ਜੀ, ਇਹ ਖੂਫੀਆ ਮਸਾਲਾ ਹੈਗਾ,
ਹਾਂਜੀ।
ਯਾਨੀ ਕਿ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈ ਨਾ। ਜਿਹੜਾ ਕਰੀਮ ਆ ਉਹ ਵੀ ਅਮੂਲ ਦੀ ਵਰਤਦੇ ਆ ਆਪਾਂ, ਵੀ ਕੋਈ ਯਾਨੀ ਕਿ ਕਸਟਮਰ ਨੂੰ ਕਿਸੇ ਚੀਜ਼ ਵੱਲੋਂ ਕੰਪਲੇਂਟ ਨਾ ਰਵੇ, ਖੁਸ਼ ਖੁਸ਼ ਹੋ ਕੇ ਜਾਣ।
ਨਾ। ਹਾਂਜੀ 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 ਹਾਂਜੀ
ਤੇ ਇਹਨੂੰ ਬਈ ਇਹ ਮਤਲਬ ਹੁਣ ਇਹਨੂੰ ਫਿਰ ਦੁਬਾਰਾ ਯਾਨੀ ਕਿ ਮੈਂ ਕਹਿ ਲਓ ਇੱਕ ਵਾਰੀ ਕਰੀਮ ਜਿਹੜੀ ਪਕਾਈ ਜਾਂਦੀ ਹੈ ਨਾ ਗੈਸ ਮੜੀ ਮੜੀ ਜਿਹੜੀ ਆਂਚ ਦੇ ਉੱਤੇ।
ਹਾਂਜੀ
ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਸ਼ਾਨਦਾਰ ਜਿਹੜੇ ਇਹਦੀ ਰੰਗਤ ਨਿਕਲ ਕੇ ਆ ਰਹੀ ਹੈ, ਵੀ ਪ੍ਰੋਪਰ ਕਰੀਮ ਦੇ ਵਿੱਚ ਲਪੇਟ ਲਿਆ ਇਹਨੂੰ।
ਹਾਂਜੀ ਹਾਂਜੀ
ਕਰੀਮ ਦੀ ਮੈਰੀਨੇਸ਼ਨ ਇੱਕ ਹਿਸਾਬ ਨਾਲ ਪਹਿਲਾਂ ਵੀ ਹੋਈ ਹੋਈ ਸੀ ਜਿਹੜੀ ਮਲਾਈ ਤੇ, ਉਸ ਤੋਂ ਬਾਅਦ ਹੁਣ ਜਿਹੜੀ ਕਰੀਮ ਦੀ ਮੈਰੀਨੇਸ਼ਨ ਹੋ ਗਈ ਤਾਂ ਉਹਨਾਂ ਨਾਲ ਹੋਰ ਜਿਹੜੀ ਸ਼ਾਨਦਾਰ ਬਣ ਜਾਂਦੀ ਆ।
ਹਾਂਜੀ।
ਤੇ ਬਾਈ ਜੀ ਇਹਨੂੰ ਖਾਣ ਵਾਸਤੇ ਆਉਣਾ ਕਿੱਥੇ ਪਊਗਾ ਤੇ ਲੋਕੇਸ਼ਨ ਕਿਹੜੀ ਆਪਣੀ ਹੈ ਨਾ,
ਆਪਣਾ ਦ੍ਰਿਸ਼ਟੀ ਚੌਂਕ, ਬਰਫ ਵਾਲੀ ਫੈਕਟਰੀ, ਅਨਮੋਲ ਪੈਲਸ ਦੇ ਨੇੜੇ।
ਤੇ ਟਾਈਮਿੰਗਸ ਕੀ ਰਹੂਗੀਆਂ ਆਪਣੀਆਂ ਜੀ?
ਟਾਈਮਿੰਗ ਪੰਜ ਵਜੇ ਤੋਂ ਲੈ ਕੇ ਰਾਤੀ ਸਾਢੇ ਦਸ ਵਜੇ ਤੱਕ ਜੀ।
ਠੀਕ ਹੈ ਜੀ।